ਬਹੁਤ ਕੁਝ ਜਾਣਿਆ। ਜਦੋਂ ਕਿਤੋਂ ਸੰਗਤ ਆਉਂਦੀ ਹੈ ਤਾਂ ਆਪਦੀ ਜਗ੍ਹਾ ਦਾ, ਆਪਣੇ ਇਲਾਕੇ ਦਾ ਹਾਲ ਦੱਸਦੀ ਹੈ ਵੀ ਕੀ ਸਾਡੇ ਰਾਜ 'ਚ ਕੀ ਹੁਣ ਚੱਲ ਰਿਹਾ ਹੁੰਦਾ ਹੈ। ਉੱਥੋਂ ਗੁਰੂ ਜੀ ਭਰਤਪੁਰ ਤੋਂ ਘਨੌਲੀ ਹੁੰਦੇ ਹੋਏ ਰੋਪੜ, ਜਿੱਥੇ ਹੁਣ ਗੁਰਦੁਆਰਾ ਸਦਾ ਵਰਤ ਸਾਹਿਬ ਸਥਿਤ ਹੈ, ਅਤੇ ਫਿਰ ਬਾਹਮਣ ਮਾਜਰਾ, ਬੂਰ ਮਾਜਰਾ, ਡੁੰਗਰੀ, ਕੁਰਾਲੀ ਹੁੰਦੇ ਘੜੂਆਂ ਇੱਕ ਬਾਗ ਵਿੱਚ ਡੇਰੇ ਲਾਏ, ਜਿੱਥੇ ਹੁਣ ਸ਼ਾਨਦਾਰ ਗੁਰੂ ਅਸਥਾਨ ਸੁਸ਼ੋਭਿਤ ਹਨ। ਇਹਨਾਂ ਥਾਵਾਂ ਤੇ ਹਰ ਪਿੰਡ, ਹਰ ਗਲੀ ਵਿੱਚੋਂ ਲੋਕ ਆਪਣੇ ਦੁੱਖੜੇ ਲੈ ਕੇ ਆਉਂਦੇ ਅਤੇ ਗੁਰੂ ਜੀ ਉਹਨਾਂ ਦੇ ਮਨਾਂ ਅੰਦਰ ਗਿਆਨ ਦਾ ਪ੍ਰਕਾਸ਼ ਕਰ ਸ਼ਾਂਤੀ ਬਖਸ਼ਿਸ਼ ਕਰਦੇ। ਅਨੰਦਪੁਰ ਵਿੱਚ ਹੜ੍ਹ ਦੀ ਮਾਰ ਤੋਂ ਪਿੰਡ ਨੂੰ ਬਚਾਉਣ ਲਈ ਗੁਰੂ ਜੀ ਨੇ ਬੰਨ੍ਹ ਬਣਾਇਆ ਅਤੇ ਨਦੀ ਦਾ ਰੁਖ ਮੁੜਵਾ ਦਿੱਤਾ। ਉੱਥੋਂ ਆਪ ਜੀ ਰੈਲੋਂ ਪਹੁੰਚੇ ਅਤੇ ਫਿਰ ਪਿੰਡ ਬਹੇੜ ਨੂੰ ਹੜ੍ਹ ਦੀ ਮਾਰ ਤੋਂ ਬਚਾਉਣ ਅਤੇ ਮਕਾਰੋਂਪੁਰ, ਦਾਦੂ ਮਾਜਰਾ, ਬਘੜਾੜਾ, ਆਕੜ ਹੁੰਦੇ ਹੋਏ ਨੌ ਲੱਖੇ ਪੁੱਜੇ, ਜਿੱਥੇ ਇੱਕ ਵਣਜਾਰੇ ਨੇ ਆਪ ਨੂੰ 9 ਟਕੇ ਭੇਟ ਕੀਤੇ ਅਤੇ ਕਿਹਾ, "ਇਹ ਤੁੱਛ ਜਿਹੀ ਭੇਟਾ ਹੈ।" ਗੁਰੂ ਜੀ ਨੇ ਫਰਮਾਇਆ, "ਇਹ 9 ਟਕੇ ਨਹੀਂ, ਸਗੋਂ 9 ਲੱਖ ਦੇ ਸਮਾਨ ਹਨ।" ਇਸੇ ਲਈ ਉਸ ਪਿੰਡ ਦਾ ਨਾਂ ਨੌ ਲੱਖਾ ਪੈ ਗਿਆ। ਇੱਥੋਂ ਗੁਰੂ ਜੀ ਟਹਿਲਪੁਰਾ ਹੁੰਦੇ ਹੋਏ ਸੈਫਾਬਾਦ, ਜਿਸ ਨੂੰ ਹੁਣ ਬਹਾਦਰਗੜ੍ਹ ਆਖਦੇ ਹਨ, ਪਹੁੰਚੇ। ਇੱਥੋਂ ਦਾ ਨਵਾਬ ਔਰੰਗਜ਼ੇਬ ਦਾ ਨਜ਼ਦੀਕੀ ਰਿਸ਼ਤੇਦਾਰ ਸੀ, ਜੋ ਅਗਲਵਾਂਢੀ ਲੈਣ ਆਇਆ। ਸੈਫਾਬਾਦ ਤੋਂ ਗੁਰੂ ਜੀ ਪਿੰਡ ਲਹਿਲ, ਅਜੋਕਾ ਪਟਿਆਲਾ ਦਾ ਗੁਰਦੁਆਰਾ ਦੁੱਖ ਨਿਵਾਰਨ। ਸਾਰੇ ਜਾਣਦੇ ਨਾ ਦੁੱਖ ਨਿਵਾਰਨ ਗੁਰਦੁਆਰੇ ਨੂੰ? ਹਾਂਜੀ। ਕਿੱਥੇ ਹੈ ਇਹ? ਹੁਣੀ ਦੱਸ ਕੇ ਹਟੀ ਆਂ ਵੀ ਕਿਹੜੇ ਸ਼ਹਿਰ 'ਚ ਹੈ ਦੁੱਖ ਨਿਵਾਰਨ? ਪਟਿਆਲੇ। ਪਟਿਆਲੇ ਦਾ ਜਿਹੜਾ ਮੇਨ ਗੁਰਦੁਆਰਾ ਸਾਹਿਬ ਹੈ, ਸ੍ਰੀ ਗੁਰੂ ਦੁੱਖ ਨਿਵਾਰਨ ਸਾਹਿਬ ਬੋਲਦੇ ਆ। ਇੱਥੇ ਪਿੰਡ ਹੁੰਦਾ ਸੀ ਪਹਿਲਾਂ ਲਹਿਲ। ਆਲੋ ਅੱਖ ਸੰਗਰੂਰ ਨੇੜੇ ਦਾਗਾ ਹੁੰਦੇ ਹੋਏ ਸਮਾਣਾ ਪਹੁੰਚੇ। ਇਸ ਜਗ੍ਹਾ ਹੁਣ ਗੁਰੂ ਘਰ ਥੜਾ ਸਾਹਿਬ ਸੁਸ਼ੋਭਿਤ।